ਅੱਜ ਉਹ ਆਪਣੀ ਮਾਂ ਨੂੰ ਜਾ ਕੇ ਕਹਿ ਸਕਦੇ ਨੇ ਕਿ ਮਾਂ, ਮੇਰਾ ਨਵਾਂ ਗਾਣਾ ਰਿਲੀਜ਼ ਹੋਇਆ ਜਿਹ 'ਚ ਮੈਂ ਤੈਨੂੰ ਗਾਲ ਕੱਢੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਹੋ ਜਿਹੜੀ ਮੇਰੀ ਮਾਂ ਆ ਉਹਨੇ ਮੈਨੂੰ ਕੈਰੀਅਰ ਬਣਾਇਆ, ਉਹ ਮੈਨੂੰ ਇੱਥੇ ਤੱਕ ਲੈ ਕੇ ਆਈ ਹੈ, ਔਰ ਦੂਜੇ ਪਾਸੇ ਸਿਰਫ ਇੱਕ ਵਿਊਅਰਸ਼ਿਪ ਲਈ, ਇੱਕ ਕਮਾਈ ਲਈ ਉਸੇ ਮਾਂ ਨੂੰ ਤੁਸੀਂ ਗਾਲਾਂ ਕੱਢ ਲੈਂਦੇ ਹੋ। ਅਸੀਂ ਕੀ ਲੈਂਗੁਏਜ ਦੇ ਉੱਤੇ ਕੀ ਸੰਦੇਸ਼ ਦੇ ਰਹੇ ਹਾਂ? ਜਦੋਂ ਮੈਂ ਤੁਹਾਨੂੰ ਦੱਸਿਆ ਕਿ ਛੋਟੇ ਛੋਟੇ ਬੱਚੇ ਪੁੱਛ ਰਹੇ ਨੇ ਕਿ ਇਹਦਾ ਮਤਲਬ ਕੀ ਹੁੰਦਾ, ਤੁਸੀਂ ਕੀ ਸਮਝਾਓਗੇ? ਉਹਨਾਂ ਦੇ ਘਰ ਵੀ ਬੱਚੇ ਨੇ। ਇਹ ਜਿਹੜਾ ਸਾਡਾ ਕਲਚਰ ਨਹੀਂ ਹੈ। ਅਗਰ ਤੁਸੀਂ ਇਸ ਗੱਲ ਦੇ ਪਿੱਛੇ ਛਿਪਦੇ ਹੋ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ, ਸਾਡੀਆਂ ਕੰਪਨੀਆਂ ਬਾਹਰ ਨੇ, ਸਾਡੇ ਉੱਤੇ ਬਾਹਰ ਦੀ ਭਾਸ਼ਾ ਦਾ ਜ਼ਿਆਦਾ ਅਸਰ ਹੈ, ਇਹ ਜਿਹੜੇ ਵਰਡਸ ਨੇ ਇਹ ਤੇ ਕਾਮਨ ਵਰਡਸ ਨੇ, ਕੋਈ ਵੀ ਯੂਜ਼ ਕਰ ਲੈਂਦਾ ਇਹਨਾਂ ਨੂੰ, ਫਿਰ ਤੁਸੀਂ ਉੱਥੋਂ ਦੇ ਲੋਕ ਯੂਜ਼ ਕਰੋ, ਉੱਥੋਂ ਦੀ ਭਾਸ਼ਾ ਯੂਜ਼ ਕਰੋ।
ਪਰ ਉਹਨਾਂ ਦਾ ਤਰਕ ਇਹ ਹੈਗਾ ਕਿ ਅਸੀਂ ਤਾਂ ਅਮਰੀਕਨ ਸਲੈਂਗ ਹੈ, ਪੌਪ ਕਲਚਰ ਦੇ ਵਿੱਚ ਪਾਰਟ ਆਫ ਹਿੱਸਾ ਨਹੀਂ।
ਤੋ ਇਹ ਇਹ ਜਿਹੜਾ ਅਮਰੀਕਨ ਸਲੈਂਗ ਹੈ about your mother, is it very good? Do you feel proud of it? ਤੁਸੀਂ ਇੱਥੇ ਸਾਡੇ ਪੰਜਾਬ ਦੇ ਅੰਦਰ ਪੰਜਾਬੀ ਲੋਕ ਨੇ, ਪੰਜਾਬੀ ਭਾਸ਼ਾ ਯੂਜ਼ ਕਰ ਰਹੇ ਹੋ, ਪੰਜਾਬੀ ਧਰਤੀ ਯੂਜ਼ ਕਰ ਰਹੇ ਹੋ, ਸਾਡੇ ਪਿੰਡ ਯੂਜ਼ ਕਰ ਰਹੇ ਹੋ, ਪਿੰਡਾਂ ਦੇ ਲੋਕ ਯੂਜ਼ ਕਰ ਰਹੇ ਹੋ, ਤੇ ਉੱਥੋਂ ਤੁਸੀਂ ਗਾਲ ਕੱਢ ਰਹੇ ਹੋ। ਫਿਰ ਤੁਸੀਂ ਉੱਥੇ ਜਾਓ ਨਾ, ਉੱਥੋਂ ਦੀ ਭਾਸ਼ਾ ਯੂਜ਼ ਕਰੋ, ਉੱਥੋਂ ਦੇ ਲੋਕ ਯੂਜ਼ ਕਰੋ, ਉੱਥੋਂ ਦੀ ਧਰਤੀ ਯੂਜ਼ ਕਰੋ। ਇਹ ਜਿਹੜੀ ਗੱਲ ਹੈ ਇਹ ਨਹੀਂ ਸਮਝੀ ਜਾਏ, ਇਹ ਬ- ਬਿਲਕੁਲ ਬਰਦਾਸ਼ਤ ਕਰਨ ਵਾਲੀ ਨਹੀਂ ਹੈ। ਅੱਜ ਕੱਲ੍ਹ ਨਾ ਸਿੰਗਰਸ ਜਿਹੜੇ ਨੇ ਉਹ ਭੁੱਲ ਗਏ, ਨਾ ਨਾਟ ਕਿ ਸਾਰੇ ਸਿੰਗਰ, ਕੁਝ ਸਿੰਗਰ ਇਹ ਭੁੱਲ ਗਏ ਨੇ ਕਿ ਅਸੀਂ ਕੀ ਲਫ਼ਜ਼ ਇਸਤੇਮਾਲ ਕਰ ਰਹੇ ਹਾਂ, ਅਸੀਂ ਕੀ ਵਿਸ਼ਾ ਚੱਕ ਰਹੇ ਹਾਂ, ਅਸੀਂ ਕਿੱਥੇ ਇਹਨੂੰ ਇਸਤੇਮਾਲ ਕਰ ਰਹੇ ਹਾਂ। ਤੁਸੀਂ ਆਪਣੀ ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਦੇ ਉੱਤੇ ਬਿਲਕੁਲ ਹੀ ਭੁੱਲ ਗਏ ਹੋ।
ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਗਰੋਥ ਕੀਤਾ, ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਕਾਇਮ ਕੀਤੀ। ਚੰਗੇ ਗੀਤਾਂ ਦੇ ਨਾਲ ਇਹ ਦੁਨੀਆ ਦੇ ਵਿੱਚ ਇੰਡਸਟਰੀ ਨੇ ਆਪਣਾ ਨਾਮ ਕਾਇਮ ਕਰਨ ਵਿੱਚ ਅਹਿਮ ਰੋਲ ਨਿਭਾਇਆ। ਬਹੁਤ ਸਾਰੇ ਗਾਇਕ ਜਿਹੜੇ ਨਵੇਂ ਉੱਠੇ, ਨਵੀਂ ਜਨਰੇਸ਼ਨ ਸੀ, ਉਹਨਾਂ ਨੇ ਅਲੱਗ ਤਰ੍ਹਾਂ ਦਾ ਇੱਕ ਸੰਗੀਤ ਪੈਦਾ ਕੀਤਾ। ਪਰ ਇਸ ਦੇ ਨਾਲ ਹੀ ਵਿਵਾਦ ਵੀ ਲਗਾਤਾਰ ਜੁੜਦੇ ਰਹੇ ਕਿ ਵਿਦੇਸ਼ਾਂ ਦਾ ਜਿਹੜਾ ਮਾੜਾ ਸੰਗੀਤ ਸੀ, ਜਿਹਨੂੰ ਪੌਪ ਕਲਚਰ ਵੀ ਕਹਿੰਦੇ ਆ, ਹਾਲਾਂਕਿ ਉੱਥੇ ਸੁਣਿਆ ਜਾਂਦਾ, ਉੱਥੇ ਆਮ ਹੈ, ਉੱਥੋਂ ਦੇ ਕਲਚਰ ਦਾ ਹਿੱਸਾ, ਪਰ ਹੌਲੀ ਹੌਲੀ ਉਸ ਨੂੰ ਪੰਜਾਬੀ ਸੱਭਿਆਚਾਰ 'ਚ ਮਿਲਾਉਣ ਦੀ ਕੋਸ਼ਿਸ਼ ਹੋਈ ਔਰ ਸਹਿਜੇ ਸਹਿਜੇ ਸ਼ਬਦ ਕਿਤੇ ਨਾ ਕਿਤੇ ਜਿਹੜੇ ਪੰਜਾਬੀ ਗਾਣੇ ਸੀ ਉਹਨਾਂ ਦੇ ਵਿੱਚ ਵੀ ਆਉਣ ਲੱਗ ਗਏ। ਖਾਸ ਤੌਰ 'ਤੇ ਗਾਲਾਂ ਦਾ ਜਿਹੜਾ ਪ੍ਰਯੋਗ ਆ ਅੱਜ ਕੱਲ੍ਹ ਉਹ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਦੋ ਗਾਣੇ ਚਰਚਾ ਦੇ ਵਿੱਚ ਨੇ, ਉਹਦੇ ਵਿੱਚ M F gabru Karan Aujla ਔਰ ਮਿਲੀਨੀਅਰ ਯੋਯੋ Honey Singh ਦਾ ਗਾਣਾ ਹੈ। ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਸ ਦਾ ਨੋਟਿਸ ਲਿਆ ਔਰ ਤਲਬ ਕੀਤਾ ਦੋਨਾਂ ਗਾਇਕਾਂ ਨੂੰ। ਅਗਲੀ ਕਾਰਵਾਈ ਕੀ ਹੋਏਗੀ ਔਰ ਕਿਉਂ ਜਿਹੜਾ ਇਹ ਕਦਮ ਤੁਹਾਨੂੰ ਚੁੱਕਣਾ ਪਿਆ ਜੀ, ਕਿਉਂਕਿ ਕਈ ਦਿਨਾਂ ਦੇ ਗਾਣੇ ਚੱਲ ਰਹੇ ਨੇ, ਬਹੁਤ ਵਾਇਰਲ ਹੋ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਹੁਣ ਤੁਹਾਨੂੰ ਇਹ ਸਟੈਪ ਲੈਣਾ ਪਿਆ?
ਦੇਖੋ, ਮੈਂ ਮੈਨੂੰ ਪਹਿਲਾਂ ਤਾਂ ਮੈਂ ਨਹੀਂ ਸੀ ਸੁਣਿਆ ਗਾਣਾ। ਜਦੋਂ ਮੈਂ ਗਾਣਾ ਸੁਣਿਆ ਤਦ ਮੈਨੂੰ ਲੱਗਿਆ ਕਿ ਇਹ ਬਹੁਤ ਹੀ ਗੰਦੀ ਭਾਸ਼ਾ ਯੂਜ਼ ਕੀਤੀ ਗਈ ਹੈ, ਇਹ ਲਫੰਗੀ ਭਾਸ਼ਾ ਯੂਜ਼ ਕੀਤੀ ਗਈ ਹੈ। ਲੇਕਿਨ ਅੱਜ ਕੱਲ੍ਹ ਨਾ ਸਿੰਗਰਸ ਜਿਹੜੇ ਨੇ ਉਹ ਭੁੱਲ ਗਏ, ਨਾ ਨਾਟ ਕਿ ਸਾਰੇ ਸਿੰਗਰ, ਕੁਝ ਸਿੰਗਰ ਇਹ ਭੁੱਲ ਗਏ ਨੇ ਕਿ ਅਸੀਂ ਕੀ ਲਫ਼ਜ਼ ਇਸਤੇਮਾਲ ਕਰ ਰਹੇ ਹਾਂ, ਅਸੀਂ ਕੀ ਵਿਸ਼ਾ ਚੱਕ ਰਹੇ ਹਾਂ, ਅਸੀਂ ਕਿੱਥੇ ਇਹਨੂੰ ਇਸਤੇਮਾਲ ਕਰ ਰਹੇ ਹਾਂ। ਤੁਸੀਂ ਆਪਣੀ ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਦੇ ਉੱਤੇ ਬਿਲਕੁਲ ਹੀ ਭੁੱਲ ਗਏ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਜਿਹੜੀ ਮੇਰੀ ਮਾਂ ਆ ਉਹਨੇ ਮੈਨੂੰ ਕੈਰੀਅਰ ਬਣਾਇਆ, ਉਹ ਮੈਨੂੰ ਇੱਥੇ ਤੱਕ ਲੈ ਕੇ ਆਈ ਹੈ, ਔਰ ਦੂਜੇ ਪਾਸੇ ਸਿਰਫ ਇੱਕ ਵਿਊਅਰਸ਼ਿਪ ਲਈ, ਇੱਕ ਕਮਾਈ ਲਈ ਉਸੇ ਮਾਂ ਨੂੰ ਤੁਸੀਂ ਗਾਲਾਂ ਕੱਢ ਲੈਂਦੇ ਹੋ।
ਗੱਭਰੂ ਕਹਿਣਾ ਕਿ ਮੈਂ, ਮਤਲਬ ਮੈਂ ਉਹ ਯੂਜ਼ ਨਹੀਂ ਕਰਦੀ ਉਹ ਵਰਡ, ਹੁਣ ਤਾਂ ਹੁਣ ਸਾਰੇ ਜਗ੍ਹਾ ਬੀਪ ਕਰ ਰਿਹਾ ਉਹ ਵਰਡ, ਕਿ ਉਸ ਚੀਜ਼ ਨੂੰ ਕਹਿਣਾ ਕਿ ਮੈਂ ਉਹ ਗੱਭਰੂ ਹਾਂ, ਤੁਸੀਂ ਕੀ ਸਿੱਖਿਆ ਦੇ ਰਹੇ ਹੋ ਆਪਣੇ ਜਿਹੜੇ ਫੋਲੋਅਰਸ ਨੇ ਜਾਂ ਤੁਹਾਡੇ ਜਿਹੜੇ ਲੋਕੀ ਤੁਹਾਨੂੰ ਦੇਖਦੇ ਨੇ, ਤੁਹਾਡੇ ਕਨਸਰਟ 'ਤੇ ਆਉਂਦੇ ਨੇ? ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਇਹ ਗਾਣਾ ਲੈ ਕੇ ਪੰਜਾਬ 'ਚ ਕਨਸਰਟ ਕਰ ਸਕਦੇ ਹੋ? ਬਿਲਕੁਲ ਵੀ ਨਹੀਂ ਕਰ ਸਕਦੇ, ਨਾ ਹੀ ਇਹ ਅਲਾਓ ਕੀਤਾ ਜਾਏਗਾ। ਇਹ ਜਿਹੜੇ ਸਿੰਗਰਸ ਨੇ, ਹਮੇਸ਼ਾ ਤੁਸੀਂ ਯਾਦ ਰੱਖੋ, ਤੁਸੀਂ ਸਾਡੇ ਇਕੱਲਾ ਇੱਕ ਮਨੋਰੰਜਨ ਦੇ ਲਈ ਨਹੀਂ ਬਣੇ, ਐਂਟਰਟੇਨਮੈਂਟ ਲਈ ਨਹੀਂ ਬਣੇ ਹੋ, ਤੁਸੀਂ ਸਮਾਜ ਨੂੰ ਇੱਕ ਮਿਰਰ ਦਿਖਾਉਂਦੇ ਹੋ, ਸਾਡਾ ਸੱਭਿਆਚਾਰ ਜਿਹੜਾ ਆਪਣੇ ਗੀਤਾਂ ਦੇ ਰਾਹੀਂ ਪੇਸ਼ ਕਰਦੇ ਹੋ। ਇਹ ਜਿਹੜਾ ਸਾਡਾ ਕਲਚਰ ਨਹੀਂ ਹੈ। ਅਗਰ ਤੁਸੀਂ ਇਸ ਗੱਲ ਦੇ ਪਿੱਛੇ ਛਿਪਦੇ ਹੋ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ ਸਾਡੀਆਂ ਕੰਪਨੀਆਂ ਬਾਹਰ ਨੇ, ਸਾਡੇ ਉੱਤੇ ਬਾਹਰ ਦੀ ਭਾਸ਼ਾ ਦਾ ਜ਼ਿਆਦਾ ਅਸਰ ਹੈ, ਇਹ ਜਿਹੜੇ ਵਰਡਸ ਨੇ ਇਹ ਤੇ ਕਾਮਨ ਵਰਡਸ ਨੇ, ਕੋਈ ਵੀ ਯੂਜ਼ ਕਰ ਲੈਂਦਾ ਇਹਨਾਂ ਨੂੰ, ਫਿਰ ਤੁਸੀਂ ਉੱਥੋਂ ਦੇ ਲੋਕ ਯੂਜ਼ ਕਰੋ, ਉੱਥੋਂ ਦੀ ਭਾਸ਼ਾ ਯੂਜ਼ ਕਰੋ।
ਜੀ, ਇਹੀ ਇੱਕ ਤਰਕ ਦਿੱਤਾ ਜਾ ਰਿਹਾ ਕਿ ਜਿਹੜੀ ਇਹ ਸਲੈਂਗ ਹੈ, ਅਮਰੀਕਨ ਸਲੈਂਗ ਹੈ, ਉਸ ਦੇ ਤਹਿਤ ਉੱਥੇ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਆਮ ਨੇ, ਪਰ ਉਹਦੇ 'ਚ ਤੁਸੀਂ ਅਗਰ ਪੰਜਾਬੀ ਦੇ ਵਿੱਚ ਲੈ ਕੇ ਆ ਰਹੇ ਹੋ, ਇੱਥੇ ਪੰਜਾਬੀ ਬੱਚਾ ਵੀ ਸੁਣ ਰਿਹਾ, ਪੰਜਾਬੀ ਆਡੀਅੰਸ ਵੀ ਉਸ ਚੀਜ਼ ਨੂੰ ਸੁਣ ਰਹੀ ਹੈ, ਉਸ ਦੀ ਵੀ ਸਾਈਕੀ ਤੇ ਕਿਤੇ ਨਾ ਕਿਤੇ ਚੀਜ਼ਾਂ ਘਰ ਕਰ ਰਹੀਆਂ ਨੇ ਉਹ। ਪਰ ਉਹਨਾਂ ਦਾ ਤਰਕ ਇਹ ਹੈਗਾ ਕਿ ਅਸੀਂ ਤਾਂ ਅਮਰੀਕਨ ਸਲੈਂਗ ਹੈ, ਪੌਪ ਕਲਚਰ ਦੇ ਵਿੱਚ ਪਾਰਟ ਆਫ ਹਿੱਸਾ ਨਹੀਂ ਚੀਜ਼ਾਂ।
ਤੋ ਇਹ ਇਹ ਜਿਹੜਾ ਅਮਰੀਕਨ ਸਲੈਂਗ ਹੈ about your mother, is it very good? Do you feel proud of it? ਤੁਸੀਂ ਇੱਥੇ ਸਾਡੇ ਪੰਜਾਬ ਦੇ ਅੰਦਰ ਪੰਜਾਬੀ ਲੋਕ ਨੇ, ਪੰਜਾਬੀ ਭਾਸ਼ਾ ਯੂਜ਼ ਕਰ ਰਹੇ ਹੋ, ਪੰਜਾਬੀ ਧਰਤੀ ਯੂਜ਼ ਕਰ ਰਹੇ ਹੋ, ਸਾਡੇ ਪਿੰਡ ਯੂਜ਼ ਕਰ ਰਹੇ ਹੋ, ਪਿੰਡਾਂ ਦੇ ਲੋਕ ਯੂਜ਼ ਕਰ ਰਹੇ ਹੋ, ਤੇ ਉੱਤੋਂ ਤੁਸੀਂ ਗਾਲ ਕੱਢ ਰਹੇ ਹੋ। ਫਿਰ ਤੁਸੀਂ ਉੱਥੇ ਜਾਓ ਨਾ, ਉੱਥੋਂ ਦੀ ਭਾਸ਼ਾ ਯੂਜ਼ ਕਰੋ, ਉੱਥੋਂ ਦੇ ਲੋਕ ਯੂਜ਼ ਕਰੋ, ਉੱਥੋਂ ਦੀ ਧਰਤੀ ਯੂਜ਼ ਕਰੋ। ਇਹ ਜਿਹੜੀ ਗੱਲ ਹੈ ਇਹ ਨਹੀਂ ਸਮਝੀ ਜਾਏ, ਇਹ ਬ- ਬਿਲਕੁਲ ਬਰਦਾਸ਼ਤ ਕਰਨ ਵਾਲੀ ਨਹੀਂ ਹੈ। ਹਰ ਸਿੰਗਰ ਨੂੰ ਇੱਕ ਜ਼ਿੰਮੇਵਾਰੀ ਜ਼ਰੂਰ ਆਪਣੇ ਆਪ ਨੂੰ ਸਮਝਣੀ ਚਾਹੀਦੀ ਹੈ ਕਿ ਮੇਰੀ ਜ਼ਿੰਮੇਵਾਰੀ ਆਪਣੀ ਆਪਣੇ ਦੇਸ਼ ਦੇ ਪ੍ਰਤੀ ਕੀ ਹੈ, ਆਪਣੀ ਸਟੇਟ ਦੇ ਪ੍ਰਤੀ ਕੀ ਹੈ, ਆਪਣੇ ਕੀ ਅਸੀਂ ਕੀ ਲੈਂਗੁਏਜ ਦੇ ਉੱਤੇ ਕੀ ਸੰਦੇਸ਼ ਦੇ ਰਹੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਛੋਟੇ ਛੋਟੇ ਬੱਚੇ ਪੁੱਛ ਰਹੇ ਨੇ ਕਿ ਇਹਦਾ ਮਤਲਬ ਕੀ ਹੁੰਦਾ, ਤੁਸੀਂ ਕੀ ਸਮਝਾਓਗੇ? ਉਹਨਾਂ ਦੇ ਘਰ ਵੀ ਬੱਚੇ ਨੇ। ਅੱਜ ਉਹ ਆਪਣੀ ਮਾਂ ਨੂੰ ਜਾ ਕੇ ਕਹਿ ਸਕਦੇ ਨੇ ਕਿ ਮਾਂ, ਮੇਰਾ ਨਵਾਂ ਗਾਣਾ ਰਿਲੀਜ਼ ਹੋਇਆ ਜਿਸ 'ਚ ਮੈਂ ਤੈਨੂੰ ਗਾਲ ਕੱਢੀ ਹੈ? ਨਹੀਂ ਹੋਏਗਾ। ਲੇਕਿਨ ਵਿਊਅਰਸ਼ਿਪ ਦੇ ਲਈ, ਕਿਉਂਕਿ ਜਿਹੜੀ ਚੀਜ਼ ਭੈੜੀ ਹੁੰਦੀ ਹੈ ਨਾ, ਉੱਥੇ ਵਿਊਜ਼ ਵੀ ਜ਼ਿਆਦਾ ਆ ਜਾਂਦੇ ਨੇ।
ਇੱਕ ਇੱਕ ਵਕਤ ਸੀਗਾ ਕਿ ਟੀ ਵੀ ਦਾ ਦੌਰ ਸੀਗਾ, ਕੋਈ ਵੀ ਚੀਜ਼ ਸੀਗੀ ਉਹ ਸੈਂਸਰ ਹੋ ਕੇ ਆਉਂਦੀ ਸੀ, ਚਾਹੇ ਫਿਲਮ, ਮੂਵੀ ਜਾਂ ਕੋਈ ਹੋਰ ਕਹਾਣੀ, ਕੁਛ ਵੀ ਉੱਥੇ ਪੇਸ਼ਕਾਰੀ ਹੁੰਦੀ ਸੀ। ਪਰ ਹੁਣ ਫੋਨਾਂ ਦਾ ਦੌਰ ਹੈ, ਡਿਜੀਟਲ ਦੌਰ ਹੈ, ਇਹਦੇ ਵਿੱਚ ਹਰ ਬੱਚੇ ਕੋਲੇ ਫੋਨ ਹੈਗਾ। ਪਿੱਛੇ ਜੇ ਆਸਟ੍ਰੇਲੀਆ ਗੌਰਮੈਂਟ ਨੇ ਇੱਕ ਫੈਸਲਾ ਵੀ ਲਿਆ ਕਿ ਅਸੀਂ ਚੌਦਾਂ ਜਾਂ ਸੋਲਾਂ ਸਾਲ ਇੱਕ ਲਿਮਟ ਰੱਖਾਂਗੇ ਔਰ ਉੱਥੇ ਉਹਨਾਂ ਬੱਚਿਆਂ ਦੇ ਲਈ ਅਸੀਂ YouTube ban ਕਰਾਂਗੇ ਕਿ ਉਹ ਕੁਛ ਵੀ ਸਰਚ ਕਰਕੇ ਕੁਛ ਵੀ ਅਜਿਹੀਆਂ ਚੀਜ਼ਾਂ ਨਾ ਦੇਖਣ ਜਿਹਦਾ ਉਹਨਾਂ 'ਤੇ ਬੁਰਾ ਪ੍ਰਭਾਵ ਪਵੇ ਫਿਊਚਰ ਦੇ ਵਿੱਚ। ਪਰ ਤੁਹਾਨੂੰ ਲੱਗਦਾ ਕਿ ਇੱਥੇ ਵੀ ਕੁਛ ਅਜਿਹਾ ਹੋਣਾ ਚਾਹੀਦਾ, ਕਿਉਂਕਿ ਬੱਚੇ ਐਕਸੈਸਿਬਲ ਨੇ, ਉਹਨਾਂ ਕੋਲ ਚੀਜ਼ਾਂ ਸਾਰੀਆਂ ਚੀਜ਼ਾਂ ਦੇਖ ਰਹੇ ਨੇ, ਬਹੁਤ ਮਾੜਾ ਅਸਰ ਉਹਨਾਂ 'ਤੇ ਦੇਖਣ ਨੂੰ ਵੀ ਮਿਲ ਰਿਹਾ, ਚਾਹੇ ਬਹੁਤ ਤਰ੍ਹਾਂ ਦੀਆਂ ਰੀਲਾਂ 'ਤੇ ਤੁਸੀਂ ਤੁਸੀਂ ਅਕਸਰ ਬੋਲਦੇ ਹੋ, ਤਾਂ ਇਹਦੇ ਲਈ ਹੋਣਾ ਕੀ ਚਾਹੀਦਾ, ਕੋਈ ਕਦਮ, ਅਜਿਹਾ ਸਟੈਪ ਕੋਈ?
ਦੇਖੋ, ਬਿਲਕੁਲ ਸੈਂਸਰਸ਼ਿਪ ਹੋਣੀ ਚਾਹੀਦੀ ਹੈ ਇਹਦੇ ਉੱਤੇ, ਠੀਕ ਹੈ, ਕਿ ਜਿਸ ਤਰ੍ਹਾਂ ਮੂਵੀਜ਼ ਦੇ ਉੱਤੇ ਹੈ, ਔਰ ਜਿੱਦਾਂ ਅਸੀਂ ਜੋ ਸਾਡੇ ਸਮਾਜ ਲਈ ਚੀਜ਼ ਠੀਕ ਨਹੀਂ, ਅਸੀਂ ਬੈਨ ਵੀ ਹੋਇਆ, ਜਿੱਦਾਂ ਕਿ ਪੋਰਨ ਫਿਲਮਸ ਇਹ ਬੈਨ ਹੋਈਆਂ, ਜਿਹੜੇ ਕਿ ਹੌਲੀ ਹੌਲੀ ਹੁਣ ਜਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਇਹੋ ਜਿਹੀਆਂ ਫਿਲਮ ਰੀਲਾਂ ਪਾਉਂਦੇ ਸੀ ਲੋਕੀ, ਉਹ ਵੀ ਬੈਨ ਹੋਣ ਲੱਗੀਆਂ ਨੇ। ਮੈਂ ਕਹਿੰਦੀ ਇਹ ਚੀਜ਼ ਦੇ ਉੱਤੇ ਵੀ ਇਸ ਤਰੀਕੇ ਦਾ ਬੈਨ ਹੋਣਾ ਚਾਹੀਦਾ, ਗਵਰਨਮੈਂਟ ਦੀ ਤਰਫ ਤੋਂ ਹੀ ਹੋਣਾ ਚਾਹੀਦਾ, ਸਾਈਬਰ ਲਾਜ਼ ਹੋਣੇ ਚਾਹੀਦੇ ਨੇ। ਜੇ ਨਹੀਂ ਹੈ, ਸਟੇਟ ਲਾਜ਼ ਅਸੀਂ ਕਰ ਸਕਦੇ ਹਾਂ ਅਸੀਂ। ਮੈਂ ਤੇ ਗਵਰਨਮੈਂਟ ਨੂੰ ਅਪੀਲ ਵੀ ਕਰੂੰਗੀ ਇਸ ਚੀਜ਼ ਦੀ ਕਿ ਸਾਡੇ ਥੋੜ੍ਹੇ ਬਹੁਤ ਅਗਰ ਸੈਂਟਰ ਗਵਰਨਮੈਂਟ ਤੋਂ ਨਹੀਂ ਹੋ ਰਿਹਾ, ਐਟਲੀਸਟ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਆਪਣੇ ਸਾਈਬਰ ਰੂਲਸ ਕੁਝ ਅਪਲਾਈ ਕਰਕੇ ਇਹ ਚੀਜ਼ਾਂ ਦੇ ਉੱਤੇ ਠੱਲ ਪਾਵੇ ਜ਼ਰੂਰ।
ਤੁਹਾਨੂੰ ਇਹ ਮਹਿਸੂਸ ਹੁੰਦਾ ਕਿ ਜੇ ਇਸੇ ਤਰ੍ਹਾਂ ਨਾਲ ਗਾਲਾਂ ਆਮ ਬੱਚੇ ਵੀ ਹੌਲੀ ਹੌਲੀ ਅਜਿਹੇ ਗਾਣੇ ਸੁਣਨਗੇ, ਫਿਰ ਉਹ ਕਿਤੇ ਨਾ ਕਿਤੇ ਬੋਲਣਗੇ ਵੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਬੱਚੇ ਮਤਲਬ ਪੁੱਛ ਰਹੇ ਸੀ, ਤਾਂ ਉਹ ਗਾਉਣਗੇ ਵੀ, ਬੋਲਣਗੇ ਵੀ, ਇਹੀ ਉਹਨਾਂ ਦੀ ਜ਼ੁਬਾਨ ਦੇ ਵਿੱਚ ਆ ਜਾਏਗਾ। ਅਸਲ ਵਿੱਚ ਜਿਹੜੇ ਉਹਨਾਂ ਦੇ ਰੂਟਸ ਨੇ, ਜੜ੍ਹਾਂ ਨੇ, ਉਹਨੂੰ ਤਾਂ ਕਿਤੇ ਨਾ ਕਿਤੇ ਉਹ ਭੁੱਲ ਗਏ। ਹੁਣ ਇਸ ਪੌਪ ਕਲਚਰ ਦਾ ਜਿਹੜਾ ਨਵਾਂ ਟ੍ਰੈਂਡ ਹੈ, ਇਹਦੇ ਨਾਲ ਉਹ ਜੁੜ ਗਏ। ਲੱਗਦਾ ਕਿ ਇੱਕ ਤਰ੍ਹਾਂ ਨਾਲ ਸੱਭਿਆਚਾਰ ਦੇ ਉੱਪਰ ਇਹ ਸਾਇਲੈਂਟ ਅਟੈਕ ਹੈ, ਹੌਲੀ ਹੌਲੀ ਜਿਹੜਾ ਇਹਨੂੰ ਘੁਣ ਵਾਂਗੂ ਖਾਏਗਾ।
ਬਿਲਕੁਲ ਹੈ। ਦੇਖੋ, ਪਹਿਲਾਂ ਸਾਡੇ ਆਉਂਦੀ ਹਥਿਆਰ, ਉਹਦੇ ਉੱਤੇ ਬੈਨ ਲੱਗਿਆ ਕਿ ਹਥਿਆਰ ਨਹੀਂ ਯੂਜ਼ ਕਰ ਸਕਦੇ ਤੁਸੀਂ, ਇਹ ਵੀ ਗਲਤ ਅਸਰ ਪਾਉਂਦਾ ਹੈ, ਠੀਕ ਹੈ। ਹੁਣ ਜਿਹੜੀ ਇਹ ਲੈਂਗੁਏਜ ਆ, ਹੁਣ ਤੁਸੀਂ ਇਮੈਜਿਨ ਕਿ ਇਹ ਲੈਂਗੁਏਜ ਇੱਕ ਬੱਚਾ ਗਾਣਾ ਗਾ ਰਿਹਾ ਘਰ ਦੇ ਅੰਦਰ ਆਪਣੀ ਮਾਂ ਦੇ ਸਾਹਮਣੇ, ਕੀ ਕੀ ਹੋ ਰਿਹਾ? ਉਹ ਆਪਣੀ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਰੱਬ ਦਾ ਰੂਪ ਦਿੱਤਾ ਗਿਆ ਔਰਤ ਨੂੰ, ਉਸ ਔਰਤ ਨੂੰ ਤੁਸੀਂ ਗਾਲਾਂ ਕੱਢ ਰਹੇ ਹੋ। ਮੈਂ ਕਹਿੰਦੀ ਹਾਂ ਜ਼ਿੰਮੇਵਾਰੀ ਇਕੱਲੀ ਕਮਿਸ਼ਨ ਦੀ ਨਹੀਂ ਹੁੰਦੀ ਇਹਦੇ ਅੰਦਰ, ਜ਼ਿੰਮੇਵਾਰੀ ਹਰ ਉਸ ਇਨਸਾਨ ਦੀ ਹੈ ਸਮਾਜ ਦੇ ਅੰਦਰ ਜੋ ਰਹਿ ਰਿਹਾ ਕਿ ਇਹੋ ਜਿਹੇ ਗਾਣਿਆਂ ਦਾ ਬਾਈਕਾਟ ਕੀਤਾ ਜਾਵੇ। ਇਹ ਗਾਣੇ ਜਿਹੜੇ ਨੇ ਬੱਚਿਆਂ ਨੂੰ ਵੀ ਕਿਹਾ ਜਾਵੇ ਕਿ ਇਹ ਗਾਣੇ ਨਹੀਂ ਸੁਣਨੇ। ਮਗਰ ਤੁਸੀਂ ਦੇਖਿਆ ਬੱਚਿਆਂ ਨੂੰ ਜਿੰਨਾ ਤੁਸੀਂ ਕਹਿੰਦੇ ਹੋ ਕਿ ਇਹ ਗਾਣੇ ਨਹੀਂ ਸੁਣਨੇ, ਉਹ ਓਨਾ ਇਨਕਿਊਜ਼ੀਟਿਵ ਹੁੰਦੇ ਨੇ ਕਿ ਕਿਉਂ ਹੈ।
ਕਿਉਂਕਿ ਉਹਨਾਂ ਉਹਨਾਂ ਕੋਲ ਅਵੇਲੇਬਿਲਟੀ ਵੀ ਹੈਗੀ, ਐਕਸੈਸ ਵੀ ਹੈਗਾ ਡੋਮੇਨ ਦਾ।
ਐਗਜ਼ੈਕਟਲੀ, ਉਹ ਓਨਾ ਜ਼ਿਆਦਾ ਸੁਣਨਗੇ ਕਿ ਸ਼ਾਇਦ ਪਤਾ ਨਹੀਂ ਕੀ ਚੀਜ਼ ਹੈ ਇਹਦੇ ਅੰਦਰ, ਠੀਕ ਹੈ। ਤੁਸੀਂ ਕੀ ਸਿਖਾਉਣਾ ਚਾਹੁੰਦੇ ਹੋ ਇਸ ਚੀਜ਼ਾਂ ਤੇ? ਇਹ ਡੈਫੀਨੇਟਲੀ ਬੈਨ ਹੋਣੇ ਚਾਹੀਦੇ ਨੇ।
ਤੁਸੀਂ ਹੁਣ ਜਵਾਬ ਮੰਗਿਆ ਜੀ, ਕਿੰਨਾ ਕੁ ਸਮਾਂ ਤੁਸੀਂ ਵੇਟ ਕਰੋਗੇ, ਇੰਤਜ਼ਾਰ ਕਰੋਗੇ ਇਸ ਦਾ, ਤੇ ਫਿਰ ਐਕਸ਼ਨ ਕੀ ਹੋਏਗਾ?
ਵੇਖੋ, ਬੀਆਈ ਨੂੰ ਵੀ ਲਿਖਿਆ, ਡੀਜੀਪੀ ਸਾਹਿਬ ਨੂੰ ਵੀ ਲਿਖਿਆ ਆ ਔਰ ਕਿ ਇਹਨਾਂ ਦੇ ਇਹਨਾਂ ਨੂੰ ਕੰਟੈਕਟ ਕੀਤਾ ਜਾਵੇ। ਹਾਲਾਂਕਿ ਮੈਨੂੰ ਪਤਾ ਕਿ ਦੋਵੇਂ ਹੈ ਨਹੀਂ ਗੇ ਇੱਥੇ ਇਸ ਟਾਈਮ ਦੇ ਉੱਤੇ, ਔਰ ਇਹਨਾਂ ਨੂੰ ਸਮਨ ਕੀਤਾ ਜਾਵੇ। ਦੇਖਦੇ ਹਾਂ ਕਿ ਉਹ ਆਪਣੀ ਐਕਸਪਲੇਨੇਸ਼ਨ ਕੀ ਦਿੰਦੇ ਨੇ ਔਰ ਕੰਟੈਕਟ ਕਰਕੇ ਕੀ ਨਿਕਲਦਾ। ਉਸ ਤੋਂ ਬਾਅਦ ਅਸੀਂ ਆਪਾਂ ਨੈਕਸਟ ਸਟੈਪ ਦੇਖਾਂਗੇ।
ਇਹ ਵੀ ਹੋ ਸਕਦਾ ਕਿ ਤੁਸੀਂ YouTube ਨੂੰ ਜਾਂ ਜਿਹੜੇ ਪਲੇਟਫਾਰਮ ਜਿੱਥੇ ਇਹ ਗਾਣਾ ਚੱਲ ਰਿਹਾ ਉਹਨਾਂ ਨੂੰ ਵੀ ਕੁਝ ਲਿਖੋ ਇੱਕ ਇੱਕ ਟਾਈਮ ਪੀਰੀਅਡ ਤੋਂ ਬਾਅਦ ਜੀ।
ਇੱਕ ਵਾਰੀ ਪਹਿਲਾਂ ਐਕਸਪਲੇਨੇਸ਼ਨ ਆ ਜਾਣ ਦਿਓ, ਉਸ ਤੋਂ ਬਾਅਦ ਆਪਾਂ ਨੈਕਸਟ ਸਟੈਪ ਦੇਖਾਂਗੇ।
ਬਹੁਤ ਧੰਨਵਾਦ ਜੀ।
Thank you.
ਤਾਂ ਮੈਡਮ Raj Lalli Gill ਹਰਾਂ ਨੂੰ ਤੁਸੀਂ ਸੁਣ ਰਹੇ ਸੀਗੇ ਔਰ ਨੋਟਿਸ ਲਿਆ, ਤਲਬ ਕੀਤਾ ਔਰ ਇੱਕ ਵਾਰ ਜਵਾਬ ਮੰਗਿਆ ਗਿਆ। ਕੀ ਜਵਾਬ ਦਿੰਦੇ ਨੇ ਹੁਣ ਉਹ ਆਉਂਦੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਪਰ ਇੱਕ ਬਹੁਤ ਹੀ ਗੰਭੀਰ ਵਿਸ਼ਾ ਇਹਨਾਂ ਦੇ ਵੱਲੋਂ ਅੱਜ ਉਠਾਇਆ ਗਿਆ, ਕਿਉਂਕਿ ਹੌਲੀ ਹੌਲੀ ਜਿਹੜੀ ਬੱਚਿਆਂ ਦੀ ਸਾਈਕੀ ਆ ਉਸ 'ਤੇ ਬਹੁਤ ਪ੍ਰਭਾਵ ਪੈਂਦਾ ਅਜਿਹੇ ਗਾਣਿਆਂ ਦਾ, ਅਜਿਹੀਆਂ ਚੀਜ਼ਾਂ ਦਾ, ਜਾਂ ਅਜਿਹਾ ਜਿਹੜਾ ਪੌਪ ਕਲਚਰ ਹੈ ਪੰਜਾਬ ਦੇ ਵਿੱਚ ਇੱਕ ਮੋੜ ਤੋੜ ਕੇ ਇੱਕ ਅਲੱਗ ਤਰੀਕੇ ਦੇ ਨਾਲ ਲੈ ਕੇ ਆਂਦਾ ਜਾ ਰਿਹਾ। ਕੈਮਰੇ 'ਤੇ ਮੇਰਾ ਸਾਥ ਦੇ ਰਹੇ ਸੀ ਅਸ਼ੋਕ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।